ਕੈਂਪ ਲਾਇਆ ਗਿਆ ਹੈ, ਕਿੰਨਵਾਂ ਕੈਂਪ ਹੈ ਤੇ ਕਿਸ ਤਰ੍ਹਾਂ ਦਾ ਕੈਂਪ?
ਡਾਕਟਰ ਸਾਹਿਬ, ਅਸੀਂ ਐਤਕੀ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਚੌਵੀ ਪੱਚੀ ਦੀ, ਕਿਉਂਕਿ ਸਾਡਾ ਫਾਈਨੈਂਸ਼ੀਅਲ ਈਅਰ ਇੱਕ ਚਾਰ ਤੋਂ ਸ਼ੁਰੂ ਹੁੰਦਾ ਹੈ, ਇੱਕ ਚਾਰ ਤੋਂ ਲੈ ਕੇ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਤੱਕ, ਤਾਂ ਲਗਭਗ ਸਾਡਾ ਇਹ ਅੱਠਵਾਂ ਕੈਂਪ ਹੈ। ਤਾਂ ਇਸ ਤੋਂ ਪਹਿਲਾਂ ਵੀ ਗਰੀਨ ਸਿਟੀ ਕਲੱਬ ਜਿਵੇਂ ਇਲੈਕਟ੍ਰੋਹੋਮਿਓਪੈਥੀ ਦਾ camp, multi specialistic camp, eyes camp, ਹੋਰ ਕਈ ਤਰ੍ਹਾਂ ਦੇ ਅਸੀਂ ਕੈਂਪ ਲਾ ਚੁੱਕੇ ਹਾਂ। ਤਾਂ ਡਾਕਟਰ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਡੇ ਗੋਨਿਆਣਾ ਮੰਡੀ ਵਿੱਚ ਇੱਕ ਆਰਥੋ ਦਾ ਤੁਸੀਂ ਕੈਂਪ ਲਗਾਓ, ਤਾਂ ਡਾਕਟਰ ਸਾਹਿਬ ਨੇ ਸਾਡੇ ਬੜੇ ਸ਼ਾਰਟ ਨੋਟ ਤੇ ਹੀ ਸਾਡੀ ਗੱਲ ਸੁਣੀ। ਸਾਰੀਆਂ ਜਿੰਨੀਆਂ ਵੀ ਮੈਡੀਸਨ ਵਗੈਰਾ ਹੈ, ਇਹ ਡਾਕਟਰ ਸਾਹਿਬ ਵੱਲੋਂ ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ। ਤਾਂ ਡ- ਸਾਨੂੰ ਡਾਕਟਰ ਸਾਹਿਬ ਦੀਆਂ ਸੇਵਾਵਾਂ ਬੜੀਆਂ ਵਧੀਆ ਲੱਗੀਆਂ, ਤਾਂ ਅਸੀਂ ਬੜੇ ਸੰ- ਸੰਤੁਸ਼ਟ ਹਾਂ। ਸਗੋਂ ਦੂਜੀ ਸੰਤੁਸ਼ਟੀ ਸਾਨੂੰ ਗੋਨਿਆਣਾ ਮੰਡੀ ਦੇ ਸਾਰੇ ਨਗਰ ਨਿਵਾਸੀਆਂ ਤੋਂ ਆ, ਜਿਨ੍ਹਾਂ ਨੇ ਸਾਡੀ ਕੈਂਪ ਦੇ ਵਿੱਚ ਸਹਿਯੋਗ ਦਿੱਤਾ ਹੈ। ਤੇ ਆਏ ਵਾਰੀ ਸਾਨੂੰ ਗੋਨਿਆਣਾ ਮੰਡੀ ਬੜਾ ਸਹਿਯੋਗ ਦਿੰਦੀ ਹੈ। ਜਿਵੇਂ ਹੁਣ ਐਤਕੀ ਅਸੀਂ ਚੀਫ ਗੈਸਟ ਬਿੰਟਾ ਜੀ ਨੂੰ ਬੁਲਾਇਆ ਸੀਗਾ, ਉਹ ਆਏ, ਸਾਨੂੰ ਆਸ਼ੀਰਵਾਦ ਦਿੱਤਾ ਉਹਨਾਂ ਨੇ ਔਰ ਆਪਣੀ ਨੇਕ ਕਮਾਈ ਵਿੱਚੋਂ ਕਲੱਬ ਨੂੰ ਦਾਨ ਵੀ ਦਿੱਤਾ। ਤਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਕਲੱਬ ਦੇ ਮੈਂਬਰਾਂ ਵੱਲੋਂ ਵੀ ਧੰਨਵਾਦ।
ਹੈਬਿਟਸ ਦੇ ਨਾਲ weight ਦੀ ਪ੍ਰੋਬਲਮ ਹੈਗੀ ਹੈ, weight ਵੱਧ ਜਾਂਦਾ ਹੈਗਾ ਤੇ ਇਹ ਪ੍ਰੋਬਲਮਸ ਹੈਗੀਆਂ, ਤਾਂ ਹੀ ਬੱਚਾ ਜਾਂਦੇ ਹੈਗੇ।
ਇਹਦਾ ਕੋਈ ਪ੍ਰੀਕਾਸ਼ਨ ਹੈ ਕੋਈ ਬੱਚੇ ਵੀ ਹੁਣ ਸਕੂਲਾਂ ਦਾ ਕੰਮ?
ਐਕਸਰਸਾਈਜ਼ਸ ਹੈ, ਐਕਸਰਸਾਈਜ਼ਸ ਕਰਨ ਬੱਚਿਆਂ ਨੂੰ ਸਮਝਾਈ ਦੀ ਹੈਗੀ ਆ, ਸਪਾਈਨ ਦੀਆਂ ਹੈਗੀਆਂ, ਧੌਣ ਦੀਆਂ ਹੈਗੀਆਂ, ਦੋ ਸ਼ੋਲਡਰ ਦੀਆਂ ਹੈਗੀਆਂ ਐਕਸਰਸਾਈਜ਼ਸ ਹੈ ਤੇ ਡਾਈਟ ਆਪਣਾ ਪ੍ਰੋਪਰ ਰੱਖਣ।
ਠੀਕ ਹੈ, ਮੈਂ ਆਪਣੀ ਸਕਿਨ ਦਿਖਾਉਣ ਲਈ ਆਈ ਸੀਗੀ ਤੇ ਇਹਨਾਂ ਨੇ ਮੈਨੂੰ ਬਹੁਤ ਵਧੀਆ ਅਟੈਂਡ ਕੀਤਾ ਔਰ ਮੈਡੀਸਨ ਵੀ ਫ੍ਰੀ ਦਿੱਤੀਆਂ। ਸਾਨੂੰ ਇੱਥੇ ਸੇਵਾਵਾਂ ਦੀ ਬਹੁਤ ਲੋੜ ਹੈ। Thank you ਸਾਰੇ ਗ੍ਰੀਨ ਸਿਟੀ ਮੈਂਬਰ ਦਾ, ਜਿਨ੍ਹਾਂ ਨੇ ਇੰਨਾ ਅੱਛਾ ਕੈਂਪ ਲਗਾਇਆ ਹੈ ਤੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ। Thank you, thank you so much.